ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਖੜੇ ਹਾਂ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਆ ਬਾਈ ਜੀ, ਉਹ ਦਿਖਾਉਣ ਲੱਗੇ ਆ ਤੁਹਾਨੂੰ। ਫੋਨ ਨੰਬਰ ਉੱਤੇ ਪਾ ਦਿਆਂਗੇ। ਕਿਸੇ ਵੀ ਭਰਾ ਨੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ, ਉਹ ਵੀ ਕੱਟਿਆ ਜਾਊਗਾ। ਜੇ ਕੋਈ ਲੋਨ ਕਰਾ ਕੇ ਲੈਣਾ, ਜਿਹੜੇ 12 ਮਾਡਲ ਤੋਂ ਉੱਤੇ ਉੱਤੇ ਟਰੈਕਟਰ, ਸਾਰਿਆਂ ਤੇ ਲੋਨ ਹੋ ਜਾਊਗਾ। ਲੋਨ 70 ਤੋਂ 80% ਲੋਨ ਹੋ ਜਾਂਦਾ ਪੁਰਾਣੇ ਟਰੈਕਟਰ ਤੇ। ਬਾਕੀ ਤੁਹਾਡੇ ਸਿਬਲ ਸਕੋਰ ਤੇ ਡਿਪੈਂਡ ਕਰਦਾ ਵੀ ਉਹ ਕਿੱਦਾਂ ਦਾ। ਸ਼ੁਰੂ ਕਰਦੇ ਹਾਂ, ਦਿਖਾਉਣਾ ਤੁਹਾਨੂੰ ਟਰੈਕਟਰ ਆਪਣੇ ਕੋਲੇ ਜਿਹੜੇ ਮੰਡੀ ਲਾਏ ਸੀਗੇ। 3630 ਹੈ ਜੀ, 3630, 2001 ਮਾਡਲ ਟਰੈਕਟਰ ਹੈਗਾ। ਟਰੈਕਟਰ ਪੂਰਾ ਚੰਗਾ ਹੈ, ਟਾਇਰ ਟੂਰ ਤੁਹਾਡੇ ਸਾਹਮਣੇ ਹੈ। ਮਾੜੀ ਮੋਟੀ ਟਚਿੰਗ ਫਚਿੰਗ ਹੈਗੀ ਹੈਗੀ। ਰਿੰਮਾ ਰੁੰਮਾ ਦਾ ਦੇਖੋ, ਪੂਰਾ ਸੋਹਣਾ ਓਰੀਜਨਲ ਪੇਂਟ ਦਾ ਟਰੈਕਟਰ ਹੈ। ਮਗਰਾੜ ਮਰੂੜ ਚੈੱਕ ਕਰ ਲਓ ਜੀ। ਚਲਦੀ ਚਲਦੀ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਜਾਂ ਤੁਸੀਂ ਫੋਨ ਵੀ, ਤੁਹਾਨੂੰ ਉੱਪਰ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈਗਾ, ਤੁਸੀਂ ਫੋਨ ਤੇ ਵੀ ਸੰਪਰਕ ਕਰ ਸਕਦੇ ਹੋ ਫੋਨ ਕਰਕੇ। ਦੇਖੋ, ਟਰੈਕਟਰ ਬਾਡੀ ਲਾਈਨ ਦਾ ਪੂਰਾ ਸੋਹਣਾ ਪਿਆ। ਆਹ ਪਰਚੀਆਂ ਪੁਰਚੀਆਂ ਜਿਹੀਆਂ ਨਾਲ ਦੀਆਂ ਨੇ, ਜਿਹੜੀਆਂ ਕੰਪਨੀ ਵੱਲੋਂ ਲੱਗ ਕੇ ਆਉਂਦੀਆਂ ਸੀਗੀਆਂ। ਟਰੈਕਟਰ ਪੂਰਾ ਸੋਹਣਾ ਜੀ, 3630, 2001 ਮਾਡਲ। ਬਹੁਤ ਫੋਨ ਆਉਂਦੇ ਸੀਗੇ, ਬਾਈ ਕੋਈ ਸਾਫ਼ ਟਰੈਕਟਰ ਹੋਵੇ 3630 ਤਾਂ ਆਪਾਂ ਨੂੰ ਚਾਹੀਦਾ ਹੈਗਾ। ਫਸਟ ਜਾਂ ਸੈਕੰਡ ਓਨਰ ਹੋਊਗਾ, ਸਰਸੇ ਦਾ ਨੰਬਰ ਹੈ ਲੋਕਲ। ਇਹ ਨਾਂ ਤਾਂ ਕਿਉਂਕਿ ਹੁੰਦੇ ਨਹੀਂਗੇ, ਤੁਹਾਨੂੰ ਪਤਾ। ਇਹ ਪਾਸਿੰਗ ਲੰਘੀ ਹੋਈ ਹੈ, ਐਫੀਡੇਵਿਟ ਤੇ ਤੁਹਾਨੂੰ ਟਰੈਕਟਰ ਮਿਲੂਗਾ। ਅਗਲੇ ਟਾਇਰ ਗੋਲ ਗੁੱਡੀ ਦੇ BKT company ਦੇ ਪਾਏ ਹੋਏ ਆ। ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ ਜੀ ਚੰਗੀ ਤਰ੍ਹਾਂ, ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਮਿੱਟੀ ਪਈ ਪਈ ਹੈ, ਚੰਗੀ ਤਰ੍ਹਾਂ ਚੈੱਕ ਕਰੋ ਸਾਰਾ ਟਰੈਕਟਰ। ਆਹ ਦੇਖੋ, ਨਿਊ ਹਾਲੈਂਡ ਦੀ, ਸ਼ਾਇਦ ਇਹ ਹੋਵੇ ਵੀ ਬਾਹਰ ਦਾ। ਟੈਂਕੀ ਦੇ ਉੱਤੇ ਵੀ ਸਾਰੇ ਥਾਂ ਥਾਂ ਮੋਹਰਾਂ ਹੈ ਨਿਊ ਹਾਲੈਂਡ ਦੀਆਂ। ਇਹ ਬਾਹਰ ਦੇ ਟਰੈਕਟਰ ਆਏ ਸੀਗੇ, ਇੰਪੋਰਟ ਹੋਏ ਸੀ ਜਿਹੜੇ, ਮੇਰੇ ਹਿਸਾਬ ਨਾਲ ਉਹ ਟਰੈਕਟਰ ਹੈਗਾ। ਮਗਰਾੜਾ ਮਰੂੜਾ ਦੇ ਅੰਦਰੋਂ ਬਹੁਤ ਸੋਹਣਾ ਪਿਆ ਹੈਗਾ, ਚੈੱਕ ਕਰੋ ਜੀ। ਰਿੰਮਾਂ ਰੁੰਮਾਂ ਦਾ ਪੂਰਾ ਚੰਗਾ ਟਰੈਕਟਰ ਹੈ ਜੀ। ਟਰੈਕਟਰ ਦੀ ਡਿਮਾਂਡ ਕਰਦੇ ਹਾਂ ਜੀ ਆਪਾਂ, ਰੇਟ ਪੁੱਛ ਰਹੇ ਹਾਂ, 2,95,000 ਰੁਪਏ ਡਿਮਾਂਡ ਕਰਦੇ ਹਾਂ, ਮੌਕੇ ਤੇ ਮਾਣ ਤਾਣ ਹੋਊ। ਆ ਵੇਖੋ, ਪੂਰਾ ਚੰਗਾ ਟਰੈਕਟਰ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਜਾਂ ਕੋਈ ਪੁਰਾਣਾ ਵਿੱਚ ਟਰੈਕਟਰ ਕਟਾਉਣਾ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ ਜੀ। ਬਾਕੀ ਅਸੀਂ ਕਮੀ ਤਾਂ ਕੋਈ ਛੱਡਦੇ ਨਹੀਂਗੇ ਕਿਸੇ ਵੀ ਤਰ੍ਹਾਂ ਦੀ, ਕੋਈ ਮਾੜੀ ਮੋਟੀ ਵੀ, ਵੀ ਕੱਲ੍ਹ ਨੂੰ ਅਗਲਾ ਮੰਡੀ ਤੇ ਆ ਕੇ ਨਿੰਦ ਜੇ, ਫਿਰ ਉਸ ਗੱਲ ਦਾ ਸਵਾਦ ਨਹੀਂ ਆਉਂਦਾ। ਬਾਕੀ ਪੂਰਾ ਚੰਗਾ ਟਰੈਕਟਰ ਹੈ, ਚੰਗਾ ਲੱਗੇ ਤਾਂ ਉੱਪਰ ਨੰਬਰ ਤੁਹਾਡੇ ਸਕਰੀਨ ਤੇ ਚੱਲ ਰਿਹਾ ਹੈਗਾ, ਉਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਟਰੈਕਟਰ ਆ ਜਾਂਦਾ ਜੀ ਆਪਣੇ ਕੋਲ 6055। 6055 ਹੈਗਾ 2014 ਮਾਡਲ, HR 22 number ਦਾ ਹੈਗਾ। NOC ਜਿੱਥੋਂ ਦੀ ਕਹੋਗੇ ਤੁਹਾਨੂੰ ਮਿਲ ਜੂਗੀ। ਟਰੈਕਟਰ ਪੂਰਾ ਫੁੱਲ ਚੰਗਾ ਹੈ, ਟਾਇਰ ਟੂਰ ਪਏ ਆ 80 ਪੈਸੇ, ਪੂਰਾ ਫੁੱਲ ਚੰਗਾ ਟਰੈਕਟਰ ਕਹਿ ਸਕਦੇ ਜਿਹਨੂੰ, ਉਹ ਟਰੈਕਟਰ ਹੈ ਬਾਈ ਜੀ, 2 ਸਪੀਡ 'ਚ ਹੈ। ਮਗਰਾੜ ਮਰੂੜ ਦੇਖ ਲਓ ਚੰਗੀ ਤਰ੍ਹਾਂ ਤੁਸੀਂ ਆਪ ਹੀ। ਪੂਰਾ ਸੋਹਣਾ ਟਰੈਕਟਰ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਕੋਈ ਲੱਲਾ ਨਹੀਂ ਖੱਕਾ ਨਹੀਂ, ਡੰਡਾ ਪੱਟੀ ਛਤਰੀ ਸਾਰਾ ਕੁਝ, ਡੈਕ ਡੁੱਕ ਕਨੋਪੀ ਕਨੂਪੀ ਨਾਲ ਮਿਲੂਗਾ।
ਟਰੈਕਟਰ ਦਾ ਮੁੱਲ ਕਰਦੇ ਜੀ 4,75,000 ਰੁਪਏ। 3 ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ। ਤੇ ਪੁਰਾਣਾ ਟਰੈਕਟਰ ਕੋਈ ਵੀ ਵਿੱਚ ਕਟਾਉਣਾ ਚਾਹੋ ਤਾਂ ਤੁਸੀਂ ਪੁਰਾਣਾ ਟਰੈਕਟਰ ਵੀ ਵਿੱਚ ਕਟਾ ਸਕਦੇ ਹੋਗੇ ਹੋ। ਪੂਰਾ ਵਧੀਆ ਟਰੈਕਟਰ ਹੈ, ਰੰਗ ਪੇਂਟ ਦਾ, ਓਰੀਜਨਲ ਪੇਂਟ ਦਾ, ਤਕਰੀਬਨ ਸਾਰਾ 90% ਓਰੀਜਨਲ ਪੇਂਟ ਦਾ ਟਰੈਕਟਰ ਹੈ। ਪੂਰਾ ਚੰਗਾ ਟਰੈਕਟਰ ਹੈ। ਬਾਡੀ ਲਾਈਨ ਦਾ ਚੈੱਕ ਕਰ ਲਓ। ਪੂਰਾ ਸੋਹਣਾ ਟਰੈਕਟਰ ਹੈਗਾ, ਸਾਰਾ ਸਮਾਨ ਨਾਲ। ਬਾਡੀ ਲਾਈਨ ਦਾ ਦੇਖੋ, ਐ ਪਿਆ ਸ਼ੀਸ਼ੇ ਵਰਗਾ ਟਰੈਕਟਰ ਜਮਾਂ, ਕਿਤੇ ਕੋਈ ਜਰ ਜੱਪਾ ਨਹੀਂ ਹੈਗਾ। ਪੂਰਾ ਚੰਗਾ ਟਰੈਕਟਰ ਹੈ, ਜਿੰਨਾ ਵੀ ਕਹਿ ਸਕਦੇ ਹੋ ਓਨਾ। ਫਾਰਮ ਟਰੈਕ 6055, ਜੇ ਕੋਈ ਮਾੜਾ ਮੋਟਾ ਟੱਕ ਟੱਲੂ ਸ਼ੋਅ ਤੇ ਹੈਗਾ ਨਾ, ਜਿਵੇਂ ਆਹ ਵਾਲਾ, ਇਹ ਉਵੇਂ ਹੀ ਪਿਆ ਓਰੀਜਨਲ, ਅਸੀਂ ਕਰਵਾਇਆ ਨਹੀਂ ਵੀ ਓਰੀਜਨਲ ਰਵੇ ਚੀਜ਼, ਕਹਿਣ ਜੋਗੇ ਰਹੀਏ ਵੀ ਹਾਂ ਵੀ ਵਾਕਈ ਓਰੀਜਨਲ ਹੈ। ਸਾਰਾ ਟਰੈਕਟਰ ਦੇਖੋ ਵਿੱਚੋਂ ਐ ਬਾਡੀ ਲਾਈਨ ਦਾ ਪੂਰਾ ਨਵਾਂ ਟਰੈਕਟਰ ਹੈ, ਜਿਹਨੂੰ ਨਵਾਂ ਕਹਿ ਸਕਦੇ ਹਾਂ ਉਹ ਟਰੈਕਟਰ ਹੈ ਜੀ। ਬਾਕੀ ਇਸ ਟਰੈਕਟਰ 'ਚ ਵੀ ਜੇ ਕੋਈ ਪੁਰਾਣਾ ਟਰੈਕਟਰ ਕੱਟਣਾ ਹੋਵੇ ਵਿੱਚ ਕੱਟਿਆ ਜਾਊਗਾ ਬਾਈ ਕੋਈ ਵੀ। ਅੱਗੇ ਆਂਦਾ ਆਪਣੇ ਕੋਲ 3630। 3630 ਹੈਗਾ, 2012 ਮਾਡਲ ਟਰੈਕਟਰ ਹੈ ਜੀ, ਫੁੱਲ ਟੌਪ ਮਾਡਲ ਹੈ, ABC ਗੇਅਰਾਂ 'ਚ ਹੈ। ਇਹ ਵੀ ਬਾਡੀ ਲਾਈਨ ਦਾ ਪੂਰਾ ਨਵਾਂ ਟਰੈਕਟਰ ਹੈ, ਪਲੱਸ ਵਾਲਾ 55 HP category 'ਚ ਟਰੈਕਟਰ ਹੈ ਜੀ। 80 ਤੋਂ 85 ਪੈਸੇ ਇਸ ਟਰੈਕਟਰ ਦੇ ਟਾਇਰ ਹੈ, MRF ਸ਼ਕਤੀ ਲਾਈ। ਕੱਲੇ ਕੱਲੇ ਟਰੈਕਟਰ ਦੀ ਫੋਟੋ ਭੇਜਣੀ ਸਾਨੂੰ ਔਖੀ ਹੋ ਜਾਂਦੀ ਹੈ ਬਾਈ ਜੀ, ਤੁਸੀਂ ਵੀਡੀਓ ਚੰਗੀ ਤਰ੍ਹਾਂ ਚੈੱਕ ਕਰ ਲਓ ਜੀ। ਆਹ ਦੇਖੋ, ਇਹਦੇ ਵੀ ਕੰਪਨੀ ਦੀਆਂ ਚਿੱਟਾਂ ਚੁੱਟਾਂ ਹੀ ਹਜੇ ਉਵੇਂ ਜਿਵੇਂ ਪਈਆਂ ਨੇ ਨਾਲ। ਮਗਰਾੜਾਂ ਮਗਰੂੜਾਂ ਦਾ ਹਾਲਤ ਵੇਖ ਲਓ, ਪੂਰੇ ਸਾਫ਼ ਨੇ। ਪੂਰਾ ਸੋਹਣਾ ਟਰੈਕਟਰ ਹੈ। ਛਤਰੀ ਨਾਲ ਮਿਲੂਗੀ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ ਜੀ। ਛਤਰੀ ਲੱਗੀ ਨਹੀਂ ਹੋਈ, ਵੈਸੇ ਹੀ ਲਾਤੀ ਬਸ ਹੁਣ, ਕਿਉਂਕਿ ਸਿਆਲ ਦੀ ਰੁੱਤ ਆ ਗਈ। ਡੰਡਾ ਓਰੀਜਨਲ, ਓਰੀਜਨਲ ਛਤਰੀ ਤੁਹਾਨੂੰ ਨਾਲ ਮਿਲੂਗੀ। ਬਾਡੀ ਲਾਈਨ ਦਾ ਸਾਰੇ ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ, ਕਿਉਂਕਿ ਕੱਲੀ ਕੱਲੇ ਦੀ ਫੋਟੋ ਭੇਜਣੀ ਸਾਨੂੰ ਔਖੀ ਹੋ ਜਾਂਦੀ ਹੈ ਬਾਅਦ 'ਚ। ਨਾ ਯਾਰ, ਨਾ। ਪੂਰਾ ਸੋਹਣਾ ਟਰੈਕਟਰ ਹੈ ਜੀ। 3630 ਪਲੱਸ ਵਾਲਾ 55 HP category 'ਚ ਹੈ, ਡਬਲ ਡਿਸਟ੍ਰੀਬਿਊਟਰ ਹੈ, ABC ਗੇਅਰਾਂ 'ਚ ਹੈ, 3 ਸਪੀਡ ਹੈ ਜੀ ਟਰੈਕਟਰ। ਟਰੈਕਟਰ ਦੀ ਡਿਮਾਂਡ ਕਰਦੇ ਆ 4,95,000 ਰੁਪਏ ਜੀ। ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ ਟਰੈਕਟਰ ਦੇ। ਪੂਰਾ ਚੰਗਾ ਟਰੈਕਟਰ ਹੈ ਜੀ, ਚੈੱਕ ਕਰ ਲਓ।
ਠੀਕ ਹੈ ਜੀ। NOC ਜਿੱਥੋਂ ਦੀ ਤੁਸੀਂ ਕਹੋਗੇ ਸਾਰੀ ਕਢਾ ਕੇ ਦੇਵਾਂਗੇ, ਖਰਚਾ ਸਾਡਾ ਹੋਊਗਾ, ਸਿਰਫ ਬੀਮੇ ਦੇ ਪੈਸੇ ਖਰੀਦਦਾਰ ਦੇ ਲੱਗਣਗੇ। ਠੀਕ। ਅੱਗੇ ਆ ਜਾਂਦਾ ਆਪਣੇ ਕੋਲੇ ਵਰਲਡ ਟਰੈਕ 60, 60 HP ਵਾਲਾ ਟਰੈਕਟਰ ਹੈ, ਸੋਨਾਲੀਕਾ ਵਰਲਡ ਟਰੈਕ 60 ਹੈ ਜੀ। ਡੈਕ ਡੁੱਕ ਵਧੀਆ, ਕਨੋਪੀ ਕਨੂਪੀ ਲੱਗੀ ਹੋਈ ਹੈ। ਜੇ ਕਿਸੇ ਨੇ ਸਮਾਨ ਇਹ ਲਹਾਉਣਾ ਹੋਵੇ 15 ਤੋਂ 20 ਹਜ਼ਾਰ ਦੇ ਵਿੱਚ ਸੌਦਾ ਕਰਕੇ ਬੇਸ਼ੱਕ ਸਾਨੂੰ ਸਮਾਨ ਵੀ ਲਹਾ ਸਕਦਾ, ਅਸੀਂ ਲਾਹ ਲਾਂਗੇ। ਐ ਗੁੱਡੀ ਯਾਰ ਦੇਖੋ ਰਿਮਾਂ ਰੁਮਾਂ ਦੀ ਹਾਲਤ ਵੇਖੋ, ਰਿਮਾਂ ਰੁਮਾਂ 16 9 28 ਦੇ ਟਾਇਰ ਹੈਗੇ, ਪੂਰਾ ਫੁੱਲ ਚੰਗਾ ਕਹਿ ਸਕਦੇ ਇਹਨੂੰ, ਉਹ ਟਰੈਕਟਰ ਹੈ ਜੀ। 2014 ਮਾਡਲ ਹੈ, ਫੁੱਲ ਟੌਪ ਮਾਡਲ ਹੈ, 60 HP ਵਾਲਾ। ਅਗਲੇ ਟਾਇਰ 916 ਦੇ 17,500 ਦੇ BKT company ਦੇ ਪਾਏ ਹੋਏ ਆ ਜੀ, 916 ਦੇ ਸਿੱਧੀ ਗੁੱਡੀ ਵਾਲੇ। 2014 ਮਾਡਲ ਟਰੈਕਟਰ ਹੈ, 3 ਲੱਖ ਰੁਪਏ ਦਾ ਟਰੈਕਟਰ ਤੇ ਇਹਦੇ ਲੋਨ ਹੋ ਜਾਊਗਾ। ਜੇ ਕੋਈ ਪੁਰਾਣਾ ਟਰੈਕਟਰ ਕਟਾਉਣਾ ਤਾਂ ਉਹ ਵੀ ਵਿੱਚ ਕੱਟਿਆ ਜਾਊਗਾ। ਪੂਰਾ ਚੰਗਾ ਟਰੈਕਟਰ ਹੈ ਜੀ, 3 ਸਪੀਡ 'ਚ ਆ ਜਾਂਦਾ ਹੈਗਾ, ਚੇਂਜਰ ਵਾਲਾ, ਸ਼ਟਲ ਗੇਅਰ ਵਾਲਾ ਟਰੈਕਟਰ ਹੈ, ਫੁੱਲ ਟੌਪ ਮਾਡਲ ਹੈ। ਸੋਨਾਲੀਕਾ ਵਰਲਡ ਟਰੈਕ 60 2014 ਮਾਡਲ। ਟਰੈਕਟਰ ਦੀ ਹਾਲਤ ਪਈ ਹੈ 20-21 ਮਾਡਲ ਵਰਗੇ, ਬਹੁਤ ਸੋਹਣਾ ਟਰੈਕਟਰ ਹੈ। ਚੰਗੀ ਤਰ੍ਹਾਂ ਝਾਤ ਮਾਰ ਲਓ ਜੀ। ਇਸ ਟਰੈਕਟਰ ਦੇ ਵਿੱਚ ਵੀ ਜੇ ਕੋਈ ਵੀ ਟਰੈਕਟਰ ਕਟਾਉਣਾ ਤਾਂ ਉਹ ਟਰੈਕਟਰ ਵੀ ਵਿੱਚ ਕੱਟਿਆ ਜਾਊਗਾ। ਜੇ ਟਰੈਕਟਰ ਤੇ ਲੋਨ ਕਰਾਉਣਾ ਤਾਂ 3 ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ। ਕਾਪੀ ਕਾਗਜ਼ ਦੀ ਟਰੈਕਟਰ ਦੀ ਸਾਰੀ ਫੁੱਲ ਸਾਡੀ ਜ਼ਿੰਮੇਵਾਰੀ ਹੈ, ਬੇਸ਼ੱਕ ਵਾਹ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਨੂੰ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਜੀ। ਟਰੈਕਟਰ ਦਾ ਮੁੱਲ ਕਰਦੇ ਹਾਂ ਜੀ 4,95,000 ਰੁਪਏ। 4,95,000 ਰੁਪਏ 'ਚ ਇਹੋ ਜਿਹਾ ਟਰੈਕਟਰ ਹੁਣ ਅੱਗੇ ਸਾਡੇ ਕਿਸਾਨ ਭਰਾਵਾਂ ਨੂੰ, ਬੇਲਰਾਂ ਵਾਲਿਆਂ ਨੂੰ ਚਾਹੀਦੇ ਆ, ਬੇਲਰਾਂ 'ਤੇ ਚਲਾਉਣ ਵਾਸਤੇ ਇਹ 60 HP ਦਾ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਉੱਪਰ ਨੰਬਰ ਚੱਲ ਰਿਹਾ, ਘੁਮਾਣ ਟਰੈਕਟਰ ਦੇ ਨਾਂ 'ਤੇ ਆਪਣਾ ਪੇਜ ਚੱਲਦਾ, YouTube, Instagram ਸਾਰੇ ਕਿਤੇ, ਉੱਥੇ ਚੈੱਕ ਕਰ ਸਕਦੇ ਹੋ। ਤੇ ਤੁਸੀਂ ਉੱਪਰ ਚੱਲ ਰਹੇ ਨੰਬਰ 'ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।